ਹਲਕਾ ਵਿਧਾਇਕਾ ਨਰਿੰਦਰ ਕੌਰ ਭਰਾਜ ਨੇ ਮਾਰਕੀਟ ਕਮੇਟੀ ਦਫ਼ਤਰ ਵਿਖੇ ਖੇਤੀਬਾੜੀ ਹਾਦਸਾ ਪੀੜਤਾਂ ਦੇ ਪਰਿਵਾਰਾਂ ਨੂੰ ਸਹਾਇਤਾ ਰਾਸ਼ੀ ਦੇ ਚੈੱਕ ਵੰਡੇ। ਇਸ ਮੌਕੇ ਤੇ ਉਹਨਾਂ ਵੱਲੋਂ ਬੋਲਦਿਆਂ ਕਿਹਾ ਕਿ ਖੇਤੀਬਾੜੀ ਦੌਰਾਨ ਕਿਸਾਨਾਂ ਤੇ ਮਜ਼ਦੂਰਾਂ ਨਾਲ ਵਾਪਰਨ ਵਾਲੇ ਵੱਖ-ਵੱਖ ਹਾਦਸਿਆਂ ਸੰਬੰਧੀ ਪੰਜਾਬ ਸਰਕਾਰ ਵੱਲੋਂ ਪੀੜਤ ਪਰਿਵਾਰਾਂ ਨੂੰ ਵਿੱਤੀ ਸਕੀਮਾਂ ਤਹਿਤ ਲਾਭ ਦਿੱਤੇ ਜਾਂਦੇ ਨੇ। ਅੱਜ ਬਲਾਕ ਭਵਾਨੀਗੜ੍ਹ ਅਧੀਨ ਆਉਂਦੇ ਦਸ ਪਿੰਡਾਂ ਦੇ ਪੀੜਤ ਪਰਿਵਾਰਾਂ ਨੂੰ ਦਸ ਲੱਖ ਅੱਸੀ ਹਜ਼ਾਰ ਰੁਪਏ ਦੀ ਸਹਾਇਤਾ ਰਾਸ਼ੀ ਦੇ ਚੈੱਕ ਵੰਡੇ ਨੇ।
ਅ, ਅੱਜ ਜਿਹੜੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਅ, ਮਾਰਕੀਟ ਕਮੇਟੀ ਭਵਾਨੀਗੜ੍ਹ ਦੇ ਵੱਲੋਂ ਜਿਹੜੇ ਮਾਰਕੀਟ ਕਮੇਟੀ ਦੇ ਅੰਡਰ ਜਿਹੜੇ ਪਿੰਡ ਆਉਂਦੇ ਆ, ਉਹਨਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਕੋਈ ਕਿਸਾਨ ਜਿਹੜੇ ਕ- ਖੇਤ ਦੇ ਵਿੱਚ ਕੰਮ ਕਰਨ ਦੇ ਦੌਰਾਨ ਕਿਸੇ ਦੀ ਕੋਈ ਡੈਥ ਹੋ ਗਈ ਹੈ, ਮੌਤ ਹੋ ਗਈ ਹੈ, ਜਾਂ ਕਿਸੇ ਦਾ ਕੋਈ ਵੀ ਕੋਈ ਅੰਗ ਪੈਰ ਆ ਜਾਂ ਕੋਈ ਕੱਟ ਗਿਆ, ਤਾਂ ਉਹਨਾਂ ਨੂੰ ਜਿਹੜੀ ਮੁਆਵਜ਼ਾ ਜਿਹੜੀ ਰਾਸ਼ੀ ਹੈ ਜਿਹੜੀ ਮਾਰਕੀਟ ਕਮੇਟੀ ਦੇ ਵੱਲੋਂ ਮੰਡੀ ਬੋਰਡ ਦੇ ਐਕਟ ਦੇ ਅਕੋਰਡਿੰਗ ਜਿਹੜੀ ਦਿੱਤੀ ਜਾਂਦੀ ਹੈ। ਸੋ ਅੱਜ ਤਕਰੀਬਨ ਦਸ ਲੱਖ ਅੱਸੀ ਹਜ਼ਾਰ ਦੇ ਜਿਹੜੇ ਚੈੱਕ ਨੇ ਅੱਜ ਉਹ ਦਸ ਪਰਿਵਾਰਾਂ ਨੂੰ ਜਿਹੜੇ ਭਵਾਨੀਗੜ੍ਹ ਦੇ ਵਿੱਚ ਅੱਜ ਦਿੱਤੇ ਗਏ ਨੇ। ਸੋ ਮੇਰੇ ਨਾਲ ਸਾਰੇ ਸਾਡੇ ਮਾਰਕੀਟ ਕਮੇਟੀ ਦੇ ਮੁਲਾਜ਼ਮ, ਸਾਡੇ ਮੰਡੀ ਦੇ ਪ੍ਰਧਾਨ ਮਿੱਤਲ ਸਾਹਿਬ ਤੇ ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਸਾਡੇ ਨਗਰ ਕੌਂਸਲ ਦੇ ਪ੍ਰਧਾਨ, ਸਾਰੇ ਸਾਥੀ ਜਿਹੜੇ ਮੌਜੂਦ ਨੇ। ਸੋ ਅੱਜ
ਇਹ ਜਿਹੜੇ ਚੈੱਕ ਵੰਡੇ ਗਏ ਨੇ, ਵੱਖ-ਵੱਖ ਪਿੰਡਾਂ 'ਚੋਂ ਆਏ ਨੇ ਜੀ?
ਇਹ ਬਿਲਕੁਲ ਭਵਾਨੀਗੜ੍ਹ ਅ, ਬਲਾਕ ਦੇ ਜਿਹੜੇ ਮਾਰਕੀਟ ਕਮੇਟੀ ਦੇ ਅੰਡਰ ਜਿਹੜੇ ਪਿੰਡ ਆਉਂਦੇ ਨੇ, ਉਹਨਾਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਹੜੇ ਚੈੱਕ ਦਿੱਤੇ ਗਏ ਨੇ, ਜਿਵੇਂ ਝਨੇੜੀ ਹੋ ਗਿਆ, ਨਾਗਰਾ ਹੋ ਗਿਆ, ਪੱਟੀਵਾਲ ਕਲਾਂ ਹੋ ਗਈ, ਸ- ਅ, ਜਿਹੜਾ ਸੰਤੋਖਪੁਰਾ ਹੋ ਗਿਆ, ਮੈਸਮਪੁਰ ਹੋ ਗਿਆ। ਸੋ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਹੜੇ ਲੋਕ ਜਿਹੜੇ ਆਏ।